ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ Rinku Herike. ਗੱਲ ਕਰਦੇ ਹਾਂ ਆਪਾਂ ਬਾਪੂ ਬਲਕੌਰ ਸਿੰਘ ਜੀ ਬਾਰੇ। ਬਾਪੂ ਬਲਕੌਰ ਸਿੰਘ ਜੀ ਨੇ attach Song ਤੋਂ ਬਾਅਦ ਇੱਕ ਇੰਟਰਵਿਊ ਕੀਤੀ ਹੈ। ਇੰਟਰਵਿਊ ਦੇ ਵਿੱਚ ਬਾਪੂ ਬਲਕੌਰ ਸਿੰਘ ਨੇ ਸਿੱਧੂ ਮੂਸੇਵਾਲੇ ਦੇ ਆਉਣ ਵਾਲੇ ਗੀਤਾਂ ਬਾਰੇ ਤੇ ਵਿਰੋਧੀ ਸਿੰਗਰਾਂ ਬਾਰੇ ਦੇਖੋ ਕੀ ਕਿਹਾ।
ਬਿਲਕੁਲ ਜੀ, ਅਗਲੀ ਤਿਆਰੀ ਆਪਾਂ ਕਿਹੜਾ ਮੈਦਾਨ ਛੱਡਣ ਲੱਗੇ ਹਾਂ ਜੀ। ਮੈਂ ਸਿੱਧੂ ਦੇ ਜਿੰਨੇ ਵੀ ਉਹਦੇ ਸਮੇਂ ਦੇ ਉਹਦੇ ਆਪਣਾ ਕੰਪੈਰੀਟਿਵ ਚੱਲਦੇ ਸੀਗੇ, ਜਿਨ੍ਹਾਂ ਜਿਨ੍ਹਾਂ ਨਾਲ ਸਾਡਾ ਮੁਕਾਬਲਾ ਹੁੰਦਾ, ਤਾਂ ਆਪਾਂ ਪਿੱਛੇ ਰਹਿਣ ਵਾਲੇ ਚੋਂ ਨਹੀਂ, ਹਲੇ ਦੱਬੀ ਰੱਖਾਂਗੇ ਕਿੱਲੀ। ਬਹੁਤ ਮੈਟਰ ਪਿਆ ਤੇ ਚੱਲਦੇ ਰਹੂ ਕੰਮ। ਉਦਾਸੀ ਵੀ ਆਉਂਦੀ ਹੈ ਵੀ ਕਾਸ਼ ਅੱਜ ਉਹ ਆਪ ਹੁੰਦਾ ਤਾਂ ਇਸ ਖੁਸ਼ੀ ਨੇ ਹੋਰ ਵੀ ਦੂਣਾ ਤੀਣਾ ਹੋਣਾ ਸੀ। ਜੋ ਅਕਾਲ ਪੁਰਖ ਦੀ ਖੁਸ਼ੀ ਹੈ, ਠੀਕ ਹੈ, ਉਹਦੀ ਕਲਾ ਜਿਹੜੀ ਹੈ ਹਮੇਸ਼ਾ ਦਰਸ਼ਕਾਂ ਦੇ ਸਿਰ ਚੜ੍ਹ ਕੇ ਬੋਲਦੀ ਰਹੂਗੀ ਹਮੇਸ਼ਾ। ਨਾਲ ਇਹ ਗੀਤ ਤਾਂ ਇੰਨਾ ਵੱਡਾ ਹੈ ਕਿਉਂਕਿ ਉਹਦੀ ਵੀਡੀਓ ਵੀ ਸਾਰੀ ਓਰੀਜਨਲ ਉਹਦੇ ਆਪਣੇ ਹੱਥਾਂ ਦੀ ਬਣੀ ਹੋਈ ਹੈ। ਸੱਚ ਪੁੱਛੋ ਤਾਂ ਮੈਂ ਉਹਦਾ ਗੀਤ ਆਉਣ ਤੇ ਉਦਾਸ ਹੁੰਦਾ ਹੁੰਦਾ। ਉਹਦੇ ਹਾਏ ਜਿੰਨੇ ਉਹਨੂੰ ਚਾਹਣ ਵਾਲੇ ਨੇ, ਉਹ ਬੇਸਬਰੀ ਨਾਲ ਉਡੀਕ ਕਰਦੇ ਆ। ਬਸ ਮੇਰੇ ਮਨ 'ਚ ਇੰਨਾ ਕੁ ਸਕੂਨ ਹੁੰਦਾ ਵੀ ਉਹਦੇ ਚਾਹਣ ਵਾਲਿਆਂ ਨੂੰ ਅੱਜ ਖੁਰਾਕ ਮਿਲ ਗਈ ਕੋਈ ਨਾ ਕੋਈ। ਉਹਨਾਂ ਨੂੰ ਉਹ ਮੇਰੇ ਨਾਲੋਂ ਵੀ ਜ਼ਿਆਦਾ ਕਰਦੇ ਨੇ, ਹਨਾ। ਪਰੰਤੂ ਮੇਰਾ ਉਹਨੂੰ ਦੇਖ ਕੇ, ਉਹਦੀ ਫੁਟੇਜ ਨੂੰ ਦੇਖ ਕੇ, ਉਹਨੂੰ ਹੱਸਦੇ ਗਾਉਂਦੇ ਨੂੰ ਦੇਖ ਕੇ ਥੋੜ੍ਹਾ ਜਿਹਾ ਪਿੱਛੇ ਵੱਲ ਚਲਾ ਜਾਂਦਾ। ਫਿਰ ਆਪਦੇ ਦੋ ਚਾਰ ਦਿਨਾਂ 'ਚ ਹੌਲੀ ਹੌਲੀ ਮਨ ਨੂੰ ਸਮਝਾ ਲਈਦਾ। ਇੱਕ ਹਫ਼ਤਾ ਹੋ ਗਿਆ, ਮੇਰੇ ਫੋਨ ਜਿਹੜੇ ਪੂਰੇ ਜਮਾਂ ਇੰਨਾ ਬਿਜ਼ੀ ਹੋਏ ਪਏ ਨੇ ਵੀ ਮੈਂ ਰਿਪਲਾਈ ਨਹੀਂ ਕਰ ਪਾਉਂਦਾ। ਲੋਕਾਂ 'ਚ ਇੰਨੀ ਉਤਸੁਕਤਾ ਸੀ, ਕਿਹੜਾ Song ਆ ਰਿਹਾ ਜੀ, ਕਿ ਮੰਨ ਲਓ ਉਹਨਾਂ ਨੂੰ ਇਹ ਹੁੰਦਾ ਵੀ ਪਤਾ ਲੱਗ ਜੇ ਮਾੜਾ ਵੀ ਫਲਾਨਾ ਹੋ ਸਕਦਾ ਜਾਂ ਐਂ ਹੋ ਸਕਦਾ। ਬੜਾ ਬੇਸਬਰੀ ਸੀ ਯੂਥ ਦੇ ਵਿੱਚ। ਹੁਣ ਤਾਂ ਯੂਥ ਹੈ ਕਿ ਹੁਣ ਤਾਂ ਉਹਨੂੰ ਮੈਚੁਰ ਵਰਗ ਵੀ ਸਾਰੇ ਹੀ, ਮੇਰੀ ਏਜ ਗਰੁੱਪ ਦੇ ਵੀ ਸਾਰੇ ਲੋਕ ਸੁਣਨਾ ਚਾਹੁੰਦੇ ਆ ਵੀ ਉਹ ਦੁਬਾਰੇ ਫਿਰ ਤੋਂ ਆਵੇ, ਹਨਾ। ਤਾਂ ਕਈ ਲੋਕ ਨਿੱਕੇ ਨੂੰ ਲੈ ਕੇ ਵੀ ਇਦਾਂ ਦੀ ਕਿਆਸ ਕਰਦੇ ਆ ਜੀ, ਦੇਖੋ ਜੀ ਇਹ ਤਾਂ 5 ਸਾਲ ਦਾ ਜੇ ਕਰ ਦੂ, ਏਦਾਂ ਕਰਕੇ ਲੋਕ ਸੋਚ ਰਹੇ ਆ ਇਸ ਤਰ੍ਹਾਂ। ਤਾਂ ਚਲੋ ਪਰਮਾਤਮਾ ਕਰੇ ਉਹਨਾਂ ਦੀਆਂ ਦੁਆਵਾਂ ਨੂੰ ਬੂਰ ਪਵੇ। ਬੇਟਾ, ਆਉਣ ਵਾਲੇ ਕਾਫੀ Song ਸਾਡੇ ਕੋਲੇ ਪੈਂਡਿੰਗ ਨੇ, ਕਾਫੀ ਤਿਆਰ ਵੀ ਪਏ ਨੇ, ਕੁਝ ਥੋੜ੍ਹੇ ਬਹੁਤੇ 19-21 ਦੇ ਮਾੜਾ ਮੋਟਾ ਕਰਨ ਵਾਲੇ ਵੀ ਨੇ, ਪਰੰਤੂ ਹਲੇ ਮੈਟਰ ਬਹੁਤ ਪਿਆ ਆਪਣੇ ਕੋਲ। ਮੈਂ ਇਹ ਕਹਿ ਸਕਦਾ, ਮੈਂ ਦਰਸ਼ਕਾਂ ਨੂੰ ਤੁਹਾਡੇ ਮਾਧਿਅਮ ਦੇ ਨਾਲ ਇੰਨੀ ਗੱਲ ਕਹਿ ਸਕਦਾ ਵੀ ਸਿੱਧੂ ਦੀ ਕਮੀ ਜ਼ਰੂਰ ਹੈ, ਪਰ ਇੰਨੀ ਵੀ ਜ਼ਿਆਦਾ ਨਹੀਂ ਕਿ ਵਿਰੋਧੀ ਸਾਹ ਚੱਕ ਜਾਣ। ਉਹ ਆਪਣੀ ਮੌਜੂਦਗੀ ਦਾ ਅਹਿਸਾਸ ਹਮੇਸ਼ਾ ਕਰਵਾਉਂਦਾ।